ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ ਵਾਹਿਗੁਰੂ ਜੀ, ਸਵੇਰ ਦੇ ਕੰਮ ਸਟਾਰਟ ਕਰੇ ਆਪਾਂ। ਇੱਧਰ ਮਾਣੂਆਂ ਬਿੱਲੀਆਂ ਬੈਠੇ ਤੇ ਬੱਚੇ ਦੁੱਧੂ ਪੀਂਦੇ ਤੇ ਤੇ ਸਵੇਰੀਆਂ ਸਵੇਰੀਆਂ ਤੇ ਮੈਂ ਵੀਡੀਓ ਬਣਾਉਣ ਲੱਗ ਗਈ। ਨੰਨੇ ਮੁੰਨਿਆਂ ਨੂੰ ਭੁੱਖ ਲੱਗੀ ਪਈ ਆ ਤੇ ਉਂਝ ਤਾਂ ਇਹਨਾਂ ਨੇ ਦੁੱਧ ਪਾਤਾ, ਮੈਨੂੰ ਲੱਗਦਾ ਨੀਚੇ ਪਾਇਆ ਹੀ, ਹੁਣ ਦੁਬਾਰੇ ਪਾ ਦੇਣੀ ਆ ਮੈਂ ਫੇਰ। ਤੇ ਲੋ ਜੀ, ਹੁਣ ਨੰਨੇ ਮੁੰਨਿਆਂ ਨੂੰ ਰੋਟੀ ਪਾਤੀ, ਇੱਧਰ ਨੀਚੇ ਸਿੱਟ ਦੇਣੀ ਆ। ਰਾਤ ਵਾਲੀਆਂ ਪਈਆਂ ਸੀਗੀਆਂ, ਉਹ ਸਿੱਟ ਦੇਣੀਆਂ ਨੇ, ਫਿਰ ਖਾ ਲੈਂਦੇ ਨੇ ਭੁੱਖੇ, ਨਹੀਂ ਫਿਰ ਦਰਵਾਜ਼ੇ ਅੱਗੇ ਬੈਠੇ ਰਹਿੰਦੇ ਨੇ। ਉੱਧਰ ਗੁਰਦੁਆਰਾ ਸਾਹਿਬ ਬਾਬਾ ਜੀ ਲੱਗੇ ਪਏ ਨੇ, ਪਾਠ ਕਰਦੇ ਨੇ। ਤੇ ਲੋ ਜੀ, ਆਪਾਂ ਹੁਣ ਇਹ ਰੋਟੀਆਂ ਪਾਤੀਆਂ ਇਹਨਾਂ ਨੂੰ। ਰੋਟੀਆਂ ਪਾ ਕੇ ਇਹ ਸਾਮੀਆਂ ਸਮਾਨ ਪੀਪੀ ਦਾ, ਮੈਗੀਆਂ ਸੈਗੀਆਂ ਲੈ ਕੇ ਆਈ ਆ ਜਿਹੜੀ। ਤੇ ਇਹ ਪਾਸਤਾ ਲੱਗਦਾ ਮੈਨੂੰ ਲੱਗਦਾ, ਇਹ ਨਮਕੀਨ ਲਿਆਏ ਨੇ। ਇਹ ਬਿਸਕੁਟਾਂ ਦੀ ਡੱਬੀ ਇੱਕ ਪਈ ਸੀਗੀ, ਮੈਂ ਦੇਖੀ ਆ। ਇਹਨਾਂ ਨੂੰ ਰੱਖ ਦਨੇ ਪੀਪੇ 'ਚ ਪਾ ਕੇ, ਲਿਫਾਫੇ 'ਚ ਸਮਾਨ, ਤੇ ਜਿਹੜਾ ਖਾਣਾ ਹੋਊ ਫਿਰ ਖਾ ਲਾਂਗੇ। ਮੈਗੀ ਮੂਗੀਆਂ ਵੀ ਖਾਊਗੀ ਹੁਣ, ਕੱਲ੍ਹ ਨੂੰ ਦਿਨ ਦੁਨ 'ਚ ਕਰ ਦਾਂਗੇ ਫਿਰ ਮੈਗੀ। ਤੇ ਲੋ ਜੀ, ਸਮਾਨ ਸਾਂਭ ਕੇ ਪੀਪੇ 'ਚ ਪਾ ਕੇ ਰੱਖ ਦੇਣੀ ਆ ਕੀੜੀਆਂ ਕੂੜੀਆਂ ਤੋਂ, ਤੇ ਫਿਰ ਸਮਾਨ ਮੈਂ ਪਾ ਦਾਂ ਢੋਲ 'ਚ। ਤੇ ਥੈਲਾ ਖੋਲ੍ਹ ਲਿਆ। ਖੋਲ੍ਹ ਕੇ ਪਹਿਲਾਂ ਮੈਂ ਪਾਉਂਦੀ ਸੀਗੀ ਝਾਰਨੀ ਨਾਲ, ਫਿਰ ਮੈਂ ਕਿਹਾ ਝਾਰਨੀ ਟੁੱਟ ਜੂਗੀ, ਐਵੇਂ ਜ਼ੋਰ ਨਾਲ ਉਂਗਲੀਆਂ ਨਿਕਲ ਆਉਂਦੀਆਂ ਨੇ ਕਈ ਵਾਰ ਵਿੱਚ ਦੀ। ਤੇ ਉਸ ਤੋਂ ਬਾਅਦ ਲੋ ਜੀ, ਮੈਂ ਇਹ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਨਾਲ ਪਾਉਣੀ ਆ। ਇੱਥੇ ਧਰਦੀ ਆ। ਗਈ ਪੀਪੀ, ਕਹਿੰਦੀ ਨਾਨੀ ਮੈਗੀ ਬਣਾ ਕੇ ਦੇ ਲੈ ਤੜਕੀ ਮੈਨੂੰ। ਚੱਕ ਲਈ ਇਹਨੇ ਮੈਗੀ ਤੜਕੀ।
ਨਹੀਂ ਬਣਾਈ ਮੇਰੀ।
ਪਹਿਲਾਂ ਤੜਕੇ ਮੈਗੀ ਬਣਾਵਾਂ ਤੁਹਾਡੇ ਤੁਹਾਡੇ ਤੜਕੀ ਪਹਿਲਾਂ ਮੈਗੀ ਬਣਾ ਕੇ ਦੇਵਾਂ ਤੁਹਾਨੂੰ, ਪਹਿਲਾਂ ਰੋਟੀਆਂ ਖਾ ਲਓ।
ਕੰਧ ਨਾਲ ਤਾਂ ਲਾ ਲਾ। ਮੈਨੂੰ ਨਾ ਕੱਚ ਦੀ ਗਲਾਸੀ ਚ ਪਾਣੀ ਦੇ, ਬਹੁਤ ਸਵਾਦ ਲੱਗਦਾ ਹੈ।
ਕੱਚ ਦੀ ਨਹੀਂ ਉਰੇ ਹੈਗੀ।
ਖਰਾਬ ਹੈ।
ਕੀ ਕਰਦਾ? ਮੈਂ ਆਦਾ ਸਾਡਾ ਕੀਤਾ ਕੀ ਕਰਦਾ? ਆਇਆ ਹੋਇਆ ਮਾਮਾ, ਤੂੰ ਕੰਮ ਕਰਾਇਆ ਆ, ਮਾਮਾ ਦਾ ਆਇਆ ਹੋਇਆ ਰਿਸ਼ਤੇਦਾਰ, ਤੂੰ ਕੰਮ ਕਰਾਇਆ। ਹਾਂ, ਠੀਕ ਹੈ। ਆਏ ਬਾਹਰ ਨਾ ਲਾਇਆ ਕਰ ਘੜੀ ਘੜੀ ਪੁੱਤ, ਹੱਥ ਆ ਜੂ। ਪਰਨੀਤ, ਹੱਥ ਆ ਜੂਗਾ। ਘੜੀ ਘੜੀ ਨਾ ਅਸਲ ਬਾਹਰ ਨਾ ਲਾਇਆ। ਨਾ ਮੈਂ ਹੁਣ ਗੋਹਾ ਚੱਕਤਾ, ਉਹ ਪੌਦ ਵੀ ਭਰਿਆ ਲੱਗਦੇ ਹੱਥ, ਫਿਰ ਧੁੱਪ ਹੋ ਜਾਂਦੀ ਹੈ। ਹੁਣ ਨਹਾ ਕੇ ਆਉਂਗਾ, ਨਹਾ ਕੇ ਉਹ ਆਉਂਗਾ, ਆ ਕੇ ਉਹ ਨਹਾਊਂਗਾ। ਨੌ ਵੱਜ ਗਏ।
ਘੰਟਾ ਰੱਖ ਦੇ ਯਾਰ, ਇਹੀ ਪੈ ਗਿਆ।
ਦਾੜੀ ਵੀ ਕਾਲੀ ਕਰਨ ਵਾਲੀ ਪਈ ਆ, ਝੜੀ ਕੀ ਟਾਈਮ ਨਹੀਂ ਲੱਗਦਾ। ਪਤਾ ਕੀ ਕਹਿੰਦੀ? ਕਹਿੰਦੀ ਮੈਂ ਵੀ ਤਾਂ ਕੰਮ ਕਰਾਉਣੀ, ਮੈਂ ਵੀ ਤਾਂ ਰਿਸ਼ਤੇਦਾਰ ਹਾਂ ਪੁੱਤ। ਮੈਂ ਵੀਰਾ ਤਾਂ ਆਇਆ ਹੋਇਆ ਮਾਮਾ ਦਾ ਤੇਰਾ, ਮੈਂ ਵੀ ਤਾਂ ਕਹਿੰਦੀ ਕੰਮ ਕਰਾਉਣੀ, ਮੈਂ ਵੀ ਤਾਂ ਰਿਸ਼ਤੇਦਾਰ ਹੀ।
ਅੱਛਾ।
ਅੱਥਰੀ ਬੜੀ ਆ ਕੁੜੀ ਦਾ ਸੱਚੀ ਦਾ।
ਮੈਂ ਫੋਨ ਤਾਂ ਨਾ ਦੇ ਰਿਹਾ, ਮੈਂ ਫੋਨ 'ਚ ਕਿਹੜਾ ਪੈਸੇ ਨੇ। ਬਸ ਮੈਂ ਜਾਣਾ ਆਉਣਾ ਕਰੂੰਗਾ ਤੇ ਬੈਠਾ ਵੀ ਜਾਂਦੇ ਨੂੰ।
ਲੋ ਜੀ, ਆਟਾ ਪਾਤਾ ਢੋਲ 'ਚ, ਥੈਲਾ ਧੋਤਾ, ਰਸੋਈ ਸਾਫ਼ ਕਰਤੀ, ਧੋਤੀ, ਸਮਾਰਤੀ, ਵਿਹਲੀ ਕਰਤੀ। ਇਹ ਭਾਂਡੇ ਧਰਤੇ ਨੇ ਉੱਪਰ, ਘੜਾ ਵੀ ਵਿਹਲਾ ਕਰਤਾ। ਸਬਜ਼ੀ ਬਣਾਈ ਸੀਗੀ ਸਵੇਰੇ ਅਤੇ ਰੋਟੀ ਵੀ ਲਾਤੀ ਅਤੇ ਸਬਜ਼ੀ ਬਣ ਗਈ। ਸਬਜ਼ੀ ਦੀ ਵੀਡੀਓ ਬਣਾਈ, ਸਰਦਾਰ ਸਾਹਿਬ ਸੀਗਾ ਫੋਨ, ਇਹਦੇ ਕਰਕੇ ਫਿਰ ਮੈਂ ਬਣਾਈ ਨਹੀਂ। ਅਤੇ ਲੋ ਜੀ, ਰਸੋਈ ਧੋਤੀ, ਹੁਣ ਉੱਧਰ ਝਾੜੂ ਪੋਚੇ ਦਾ ਕੰਮ ਨਿਮੇੜ ਕੇ।
ਮੇਰਾ ਚੀਰੂ ਮੀਰੂ ਕੀ ਨੇ ਕੁੱਟਿਆ ਦੀ? ਮੈਂ ਤਾਂ ਇਹਦੇ ਵਾਸਤੇ ਇੱਕ ਬੋਰੀ ਲੈ ਕੇ ਆਇਆ ਪਾਪੜਾਂ ਦੀ। ਮੇਰੇ ਚੀਰੂ ਮੇਰੇ ਵਾਸਤੇ। ਮੇਰਾ ਚੀਰੂ ਕੀ ਨੇ ਕੁੱਟਿਆ ਦੀ? ਮੇਰਾ ਚੀਰੂ
ਦੰਦੇ ਦੇ ਮਾਛਾ ਨੇ।
ਹੈ।
ਦੰਦੇ।
ਦੰਦੇ ਦੇ ਮਾਛਾ ਨੇ।
ਮਾਸੜ ਨੇ।
ਨਾਨੂ। ਮੈਂ ਤਾਂ ਜੀ ਦੇ ਵਾਸਤੇ ਆ ਤੁਹਾਡੀ ਪਾਏ ਨੂੰ ਤਾਂ ਉਹ ਇੱਕ ਬੋਰੀ ਲਿਆ ਤੇਰੇ ਵਾਸਤੇ, ਤੇਰੇ ਵਾਸਤੇ ਲੈ ਕੇ ਆਇਆ ਉਹ। ਉਹ ਦੇਖੀ ਤੈਨੇ, ਉਹ ਕਹਿੰਦਾ ਪੱਤਾ ਹੋ ਰਿਹਾ, ਕਹਿੰਦਾ ਦੇਖੀ ਗੱਲ।
ਲਿਆ ਦਿਖਾ ਦਿਖਾ।
ਤੁਸੀਂ ਮੇਰੇ ਵਾਲੇ ਚਾਰ ਵਾਲੀ ਕੈਂਡੀ ਲੈ ਕੇ ਆਇਓ ਯਾਰ, ਮੇਰੀ ਮੈਮ ਨਹੀਂ ਆਂਦੀ ਯਾਰ ਮੇਰੀ।
ਕੈਂਡੀ ਲੈ ਕੇ ਆਇਓ, ਕੈਂਡੀ। ਓਕੇ ਬਾਏ, ਚੰਗਾ।
ਅਤੇ ਲੋ ਜੀ, ਹੁਣ ਬਣਾਉਂਦੇ ਆਪਾਂ ਚਾਹ ਕੰਮ ਨਿਬੇੜ ਕੇ, ਅਤੇ ਨਾਲੇ ਨੰਨੀ ਪਰੀ ਨੂੰ ਦੁੱਧ ਬਣਾ ਦਿੰਦੇ ਹਾਂ। ਪਹਿਲਾਂ ਵੀਡੀਓ ਬਣਾਈ ਨਹੀਂ, ਨੰਨੀ ਪਰੀ ਆਈ ਵੀ ਆ ਕੱਲ੍ਹ ਦੀ, ਵੀਡੀਓ ਆਪਾਂ ਨੇ ਬਣਾਈ ਨਹੀਂ। ਫਿਰ ਸਮਾਨ ਢੋਣ ਲੱਗ ਗਏ, ਉੱਧਰੋਂ ਲਿਆਏ ਇਹਦਾ, ਜਦੋਂ ਆਈ ਆ ਫਿਰ ਵੀਡੀਓ ਬਣੀ ਨਹੀਂ। ਅਤੇ ਲੋ ਜੀ, ਹੁਣ ਆਪਾਂ ਚਾਹ ਬਣਾ ਲਈਏ। ਚਾਹ ਬਣਾ ਕੇ ਫਿਰ ਇਹਨੂੰ ਦੇ ਦਈਏ, ਦੁੱਧ ਦੇ ਦਾਂ ਇਹਨੂੰ, ਅਤੇ ਇਹ ਕਰਾਂਗੇ ਆਰਾਮ, ਰੈਸਟ, ਨਾਲੇ ਆਪਾਂ ਪੀ ਲੈਂਦੇ ਹਾਂ ਚਾਹ ਪਾਣੀ ਦੁੱਧ। ਅਤੇ ਲੋ ਜੀ, ਦੁੱਧ ਕਰ ਦਾਂਗੇ। ਮਹਾ ਗਊ ਵਾਲਾ ਏ, ਗਊ ਦੀ ਇਹਦੇ 'ਚ ਪਤਾ ਨਹੀਂ, ਮੈਂ ਤਾਂ ਆਪ ਹੁਣ ਦੇਖੀ ਆ ਜੀ। ਨੰਨੀ ਪਰੀ ਕਹਿੰਦੀ ਹੁਣ ਮੈਂ ਮੈਗੀ ਖਾਣੀ ਆ, ਇਹਦੇ ਵਾਸਤੇ ਮੈਗੀ ਬਣਾਉਂਦੇ ਆ। ਹੁਣ ਸਵੇਰੇ ਸਬਜ਼ੀ ਬਣਾਈ ਸੀਗੀ ਅਤੇ ਆਥਣੇ ਸਰ ਜਾਣਾ ਇਹਦੇ ਨਾਲ ਆਪਣਾ। ਸਵੇਰੇ ਵੀਡੀਓ ਨਹੀਂ ਬਣਾਈ। ਹੁਣ ਹੁਣ ਕਹਿੰਦੇ ਲਈ ਜੀ ਚੌਲ ਬਣਾਓ। ਪਹਿਲਾਂ ਬਣਾ ਲਈ ਮੈਗੀ, ਹੁਣ ਚੌਲ ਚਾਹੀਦੇ ਨੇ ਨਾ ਜਵਾਕਾਂ ਨੂੰ। ਹੁਣ ਮੈਂ ਭਾਂਡੇ ਮਾਂਜੂ ਫੇਰ, ਇੱਥੇ ਹੈਗੀ ਧੁੱਪ ਬਹੁਤ ਆ ਗਈ, ਕੰਚ ਦੇ ਭਾਂਡੇ ਵੀ ਚੱਕਣੇ ਆ।
ਚੌਲ ਹੀ ਹੁਣ ਤਾਂ ਬਾਅਦ 'ਚ ਧੋਊਂਗੀ, ਮਾਂਜੂਗੀ, ਉਰੇ ਧੁੱਪ ਬਹੁਤ ਲੱਗ ਰਹੀ ਆ, ਬਾਅਦ 'ਚ ਦੇਖੂੰਗੀ। ਹੁਣ ਪਹਿਲਾਂ ਚੌਲ ਬਣਾਉਣੇ ਆ। ਤੇ ਲੋ ਜੀ ਵਾਹਿਗੁਰੂ ਜੀ, ਚੌਲ ਵੀ ਬਣਾ ਲਏ, ਖਾ ਲਏ ਬੱਚਿਆਂ ਨੇ। ਖਾ ਕੇ ਹੁਣ ਇਹ ਪਾ ਦੇਣੀ ਆ ਮੈਂ ਕੌਲਿਆਂ 'ਚ, ਜਿਹੜੇ ਨੇ ਹੋਰ ਖਾਣੇ ਹੋਣਗੇ ਖਾ ਲੈਣਗੇ। ਨੰਨੀ ਪਰੀ ਨੇ ਤਾਂ ਮੈਗੀ ਖਾਧੀ, ਅਸੀਂ ਖਾਧੇ ਨੇ ਚੌਲ। ਖਾ ਕੇ ਹੁਣ ਸ਼ਾਮ ਨੂੰ ਹੁਣ ਰੋਟੀ ਲਾਉਂਗੀ ਫਿਰ ਦੇਖ ਕੇ। ਇੱਧਰ ਦੁੱਧ ਗਰਮ ਧਰ ਦੇਣੀ ਆ, ਇਹ ਫਟ ਗਿਆ, ਇਹਦਾ ਪਾ ਲੈਂਦੇ ਆ ਪਨੀਰ। ਪਨੀਰ ਪਾੜ ਕੇ ਫਰਿੱਜ 'ਚ ਰੱਖ ਲਾਂਗੇ। ਹੁਣ ਇਹ ਤੱਤਾ ਕਰਿਆ ਸੀਗਾ ਮੈਂ, ਗਰਮ ਕਰਿਆ ਸੀ, ਇਹ ਫਟ ਗਿਆ। ਚਲੋ ਜੀ, ਹੁਣ ਪਨੀਰ ਪਾੜ ਲਾਂਗੇ, ਸਵੇਰੇ ਬਣਾ ਲਾਂਗੇ ਸਬਜ਼ੀ। ਸਵੇਰੇ ਸਬਜ਼ੀ 'ਚ ਪਾ ਲਾਂਗੇ। ਕੀ ਸਬਜ਼ੀ ਬਣਾਉਣੀ ਆਪਾਂ ਦੇਖਦੇ ਹਾਂ ਫਿਰ। ਹੁਣ ਅੱਜ ਦਾ ਕੰਮ ਨਿਬੇੜਦੀ ਹਾਂ, ਰੋਟੀ ਟੁੱਕ ਨਿਬੇੜ ਕੇ ਵਿਹਲੇ। ਫਿਰ ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਇੱਕ ਘਰ ਦਾ ਪਨੀਰ ਪਾਟ ਲਿਆ ਆਪਾਂ ਨੇ, ਆਪੇ ਫਟ ਗਿਆ, ਕੁਛ ਪਾਇਆ ਨਹੀਂ ਵਿੱਚ।